ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਆਪਾਂ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਇਸੇ ਝੋਟੀ ਦੀ ਕੋਈ, ਤੇ ਵੀਡੀਓ ਵਧੀਆ ਮਤਲਬ ਕਿ ਰਿਸਪੌਂਸ ਮਿਲਿਆ ਵੀਡੀਓ ਨੂੰ, ਪਰ ਜਿਹੜਾ ਵੀਡੀਓ ਦੇ ਵਿੱਚ ਨੰਬਰ ਦਿੱਤਾ ਸੀਗਾ ਉਹ ਨੰਬਰ ਖਰਾਬ ਹੋ ਗਿਆ। ਖਰਾਬ ਹੋ ਗਿਆ ਕਰਕੇ ਤੇ ਫੋਨ ਤਾਂ ਬਹੁਤ ਲਾਏ ਉਸ ਨੰਬਰ ਦੇ ਉੱਤੇ, ਪਰ ਫੋਨ ਖਰਾਬ ਹੋਣ ਕਰਕੇ ਤੇ ਕੰਟੈਕਟ ਨਹੀਂ ਹੋਇਆ ਕਿਸੇ ਵੀ ਭਰਾ ਦਾ। ਤੇ ਇਸੇ ਲਈ ਆਪਾਂ ਦੁਬਾਰਾ ਵੀਡੀਓ ਬਣਾਉਣ ਲੱਗੇ ਆਂਗੇ ਇਸੇ ਝੋਟੀ ਦੀ, ਤੇ ਡਿਟੇਲ ਤੁਹਾਨੂੰ ਆਪਾਂ ਦੁਬਾਰੇ ਸਾਰੀ ਲੈ ਕੇ ਦੇਵਾਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਡਿਟੇਲ ਇਹਦੀ ਇਹ ਹੈਗੀ, ਪੰਜ ਤੋਂ ਛੇ ਮਹੀਨੇ ਤਕਰੀਬਨ ਇਹਨੂੰ ਸੂਈ ਨੂੰ ਹੋ ਗਏ ਹੈਗੇ, ਤੇ ਪਹਿਲੇ ਸੂਏ ਸੂਈ ਵੀ ਹੈਗੀ, ਤੇ ਦੂਜੇ ਸੂਏ ਲਈ ਇਹਦੇ ਟੀਕਾ ਭਰਿਆ ਵਾ, ਮਹੀਨਾ ਕੁ ਹੋ ਗਿਆ। ਤੇ ਪਹਿਲੇ ਸੂਏ ਦੀ ਇਹ ਕੱਟੀ ਹੈਗੀ, ਤੇ ਕੱਟੀ ਤੋਂ ਬਗੈਰ ਹੀ ਇਹ ਮਿਲਦੀ ਆ, ਪਹਾੜੇ ਤੇ ਮਿਲਦੀ ਹੈਗੀ। ਤੇ ਦੋਨਾਂ ਟਾਈਮਾਂ ਦਾ ਸੱਤ ਲੀਟਰ ਦੁੱਧ ਹੈਗਾ ਤੇ ਠੰਡੀ ਸੀਲ ਆ। ਬਾਕੀ ਤੁਸੀਂ ਆ ਕੇ ਆਪਦੀ ਤਸੱਲੀ ਕਰਕੇ ਪੂਰੀ ਤੇ ਝੋਟੀ ਨੂੰ ਤੁਸੀਂ ਖਰੀਦ ਸਕਦੇ ਹੋ ਆਪਣੀ ਜ਼ਿੰਮੇਵਾਰੀ ਤੇ। ਤੇ ਕੱਟੀ ਬਾਈਆਂ ਨੇ ਰੱਖਣੀ ਆ, ਉਹ ਨਾਲ ਨਹੀਂ ਦੇਣੀ ਗੀ। ਤੇ ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ, ਤੇ ਡਿਟੇਲ ਆਪਾਂ ਬਾਈ ਤੋਂ ਸਾਰੀ ਆਪਾਂ ਦੁਬਾਰੇ ਲੈ ਕੇ ਦਿੰਨੇ ਆ। ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਬਾਈਆਂ ਨਾਲ ਕੰਟੈਕਟ ਕਰਕੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਪਹਿਲਾਂ ਵਾਲਾ ਨੰਬਰ ਖਰਾਬ ਹੋ ਗਿਆ ਕਰਕੇ ਆਪਾਂ ਦੁਬਾਰੇ ਵੀਡੀਓ ਬਣਾਉਣ ਲੱਗੇ ਆ, ਤੇ ਇਹਦੇ ਵਿੱਚ ਹੁਣ ਆਪਾਂ ਤੁਹਾਨੂੰ ਦੋ ਤਿੰਨ ਨੰਬਰ ਹੋਰ ਦੇਵਾਂਗੇ ਨਵੇਂ, ਤੇ ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਤੇ ਕੱਦ ਕਾਠ ਵੀ ਵਧੀਆ ਦੇ ਵਿੱਚ ਹੈਗੀ, ਤੇ ਸਿੰਗ ਦਾ ਜ਼ਰੂਰ ਹੈਗਾ ਗਾ, ਸਿੰਗ ਇੱਕ ਕੁੰਡਾ ਹੈਗਾ, ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ, ਤੇ ਇੱਕ ਥੋੜ੍ਹਾ ਜਿਹਾ ਥੱਲੇ ਨੂੰ ਆ। ਤੇ ਬਾਕੀ ਤਸੱਲੀ ਤੁਸੀਂ ਆਪਦੀ ਕਰਨੀ ਆ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ, ਤੇ ਬਾਅਦ 'ਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਆਪਣਾ ਨਾਂ ਦੱਸ ਦਿਓ ਜੀ।
ਬਿੰਦਰ ਸਿੰਘ ਹੈ ਜੀ ਮੇਰਾ ਨਾਮ।
ਠੀਕ ਹੈ, ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਜਿਹੜੀ ਆਪਾਂ ਇਹ ਬਾਈ ਝੋਟੀ ਵੇਚਣ ਲੱਗੇ ਆ, ਇਹਦੀ ਕੀ ਡਿਟੇਲ ਹੈਗੀ?
ਇਹਦਾ ਜੀ ਅਸੀਂ ਪਚਵੰਜਾ ਹਜ਼ਾਰ ਰੁਪਈਆ ਮੰਗਦੇ ਹਾਂ।
ਪਚਵੰਜਾ ਹਜ਼ਾਰ ਮੁੱਲ ਹੈਗਾ।
ਹਾਂਜੀ ਹਾਂਜੀ।
ਠੀਕ ਆ, ਤੇ ਸੂਈ ਵੀ ਇਹ ਪਹਿਲੇ ਸੂਈ ਆ?
ਪਹਿਲੇ ਸੂਏ ਜੀ ਝੋਟੀ ਹੈ।
ਠੀਕ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਤਕਰੀਬਨ ਹੋ ਗਏ ਹੋਣਗੇ ਪੰਜ ਤੋਂ ਛੇ ਬਸ ਇੱਥੋਂ।
ਮਹੀਨੇ ਸੂਈ ਨੂੰ ਹੋ ਗਏ।
ਹਾਂ,
ਠੀਕ ਹੈ, ਤੇ ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਇਸ ਲਈ ਸੱਤ ਕਿੱਲੋ ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ ਸੱਤ ਕਿਲੋ ਦੁੱਧ ਤਿਆਰ ਹੈਗਾ।
ਹਾਂਜੀ।
ਠੀਕ ਆ, ਤੇ ਮਿਲਦੀ ਕਿਵੇਂ ਇਹ, ਕੱਟੀ ਤੇ ਆ?
ਮਿਲਦੀ ਚਾੜ ਤੇ ਹੈ ਜੀ, ਬਿਨਾਂ ਕੱਟੀ ਤੋਂ ਹੈ।
ਠੀਕ ਆ, ਬਿਨਾਂ ਕੱਟੀ ਤੋਂ ਹੀ ਮਿਲ ਪੈਂਦੀ ਆ, ਚਾਟ ਤੇ ਜਿਵੇਂ ਪਹਾੜੇ ਤੇ ਕਹਿ ਦਿੰਦੇ ਆ ਨਾ, ਦੋਨੀ ਟਾਈਮ ਹੀ ਮਿਲਦੀ ਆ।
ਦੋਨੇ, ਹਾਂ, ਦੋਨੇ ਟਾਈਮ ਹੀ ਮਿਲਦੀ। ਹਾਂ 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 ਹਾਂ। ਹਾਂਜੀ।
ਠੀਕ ਆ, ਕੱਟੀ ਛੱਡਣ ਦੀ ਲੋੜ ਨਹੀਂ।
ਨਾ, ਕੱਟੀ ਪਾਸੇ ਹੁੰਦੀ ਹੈ ਦੂਰ।
ਠੀਕ ਹੈ, ਤੇ ਕੱਟੀ ਆਪਾਂ ਦੇਣੀ ਹੈ ਕਿ ਨਹੀਂ?
ਨਹੀਂ ਜੀ, ਕੱਟੀ ਨਹੀਂ ਦਿੰਦੇ, ਕੱਟੀ ਰੱਖਾਂਗੇ ਜੀ ਇਹਨੂੰ ਪਾਲ ਪੂਲ।
ਕੱਟੀ ਨਹੀਂ ਦੇਣੀ ਗੀ। ਠੀਕ ਆ, ਕੱਟੀ ਪਾਲ ਲਓਗੇ, ਇਕੱਲੀ ਝੋਟੀ ਦੇਣੀ ਆ।
ਹਾਂਜੀ ਹਾਂਜੀ।
ਠੀਕ ਆ, ਬਾਕੀ ਕੱਟੀ ਦਾ ਤਾਂ ਕੋਈ ਚੱਕਰ ਵੀ ਨਹੀਂ, ਜਦੋਂ ਕੱਟੀ ਤੇ ਮਿਲਦੀ ਨਹੀਂ ਹੈ ਨਾ, ਪਹਾੜੇ ਦੀ ਮਿਲ ਪੈਂਦੀ ਆ।
ਨਹੀਂ ਜੀ, ਕੱਟੀ ਤੇ ਨਹੀਂ ਮਿਲਦੀ, ਕੱਟੀ ਦਾ ਜਿੱਥੇ ਮਰਜ਼ੀ ਪਾਸੇ ਭਰਦੇ।
ਪਹਾੜੇ ਤੇ ਮਿਲ ਪੈਂਦੀ ਆ ਨਾ।
ਹਾਂਜੀ ਹਾਂਜੀ,
ਠੀਕ ਆ, ਤੇ ਊਂ ਠੰਡੀ ਸੀਲ ਹੈਗੀ?
ਪੂਰੀ ਵਧੀਆ ਜੀ, ਜਿਵੇਂ ਮਰਜ਼ੀ ਬਹਿ ਜਾਓ।
ਠੀਕ ਆ, ਉਵੇਂ ਹੀ ਜਿਵੇਂ ਮਰਜ਼ੀ ਬਹਿ ਜਾਓ।
ਹਾਂ, ਟੀਕਾ ਨਹੀਂ ਮੈਂ ਕਿਤੇ ਵੀ ਲਾਇਆ ਹੈਗਾ, ਮੈਂ ਤਾਂ ਚਾੜ ਤੇ ਹੀ ਚੋਣਾ ਹੁੰਦਾ।
ਹਾਂ, ਠੀਕ ਆ।
ਜੇ ਕਈ ਵਾਰੀ ਕੋਈ ਹੁੰਦਾ ਹੈਗਾ ਪ੍ਰੋਬਲਮ, ਫਿਰ ਮੈਂ ਛੱਡ ਦਿੰਦਾ ਹੁੰਦਾ, ਟੀਕਾ ਨਹੀਂ ਲਾਇਆ ਮੈਂ ਪਹਿਲਾਂ ਤੋਂ ਪਸ਼ੂ ਤੋਂ।
ਠੀਕ ਆ, ਚਾਟ ਤੇ ਮਿਲ ਪੈਂਦੀ ਆ ਜਾਣੀ।
ਹਾਂ ਹਾਂ,
ਠੀਕ ਆ, ਤੇ ਇਹ ਗੱਭਣ ਵੀ ਹੈਗੀ?
ਗੱਭਣ ਮਹੀਨੇ ਕੁ ਦੀ ਹੋਈ ਹੈ ਜੀ, ਟੀਕਾ ਹੀ ਭਰਾਇਆ।
ਮਹੀਨੇ ਦਾ ਟੀਕਾ ਭਰਿਆ ਵਾ।
ਹਾਂ
ਠੀਕ ਆ, ਵੀ ਉਹ ਅਗਲੇ ਦੀ ਕਿਸਮਤ ਆ, ਰਹਿ ਵੀ ਸਕਦੀ ਆ।
ਹਾਂ ਹਾਂ, ਉਹਦੀ ਆਪਾਂ ਪੂਰੀ ਐਵੇਂ ਕਰੀਏ ਵੀ ਤਸੱਲੀ ਨਹੀਂ ਦੇ ਸਕਦੇ।
ਠੀਕ ਆ, ਉਸ ਚੀਜ਼ ਦੀ ਆਪਾਂ ਜ਼ਿੰਮੇਵਾਰੀ ਨਹੀਂ ਲੈਂਦੇ ਹਨਾ, ਵੀ ਰਹਿ ਵੀ ਸਕਦੀ ਆ ਤੇ ਖਾਲੀ ਵੀ ਨਿਕਲ ਸਕਦੀ ਆ, ਉਹ ਅਗਲੇ ਦੀ ਕਿਸਮਤ ਆ ਹਨਾ।
ਹਾਂ, ਖਾਲੀ ਵੀ ਨਿਕਲ ਸਕਦੀ। ਹਾਂ,
ਠੀਕ ਆ, ਤੇ ਮੁੱਲ ਇਹਦਾ ਦੱਸਿਆ ਸੀ ਆਪਾਂ ਪਚਵੰਜਾ ਹਜ਼ਾਰ ਹਨਾ।
ਪਚਵੰਜਾ ਹਜ਼ਾਰ ਰੁਪਈਆ ਜੀ। ਹਾਂ,
ਠੀਕ ਆ, ਤੇ ਬਾਕੀ ਆਪਾਂ ਵੀਡੀਓ ਪਹਿਲਾਂ ਵੀ ਪਾਈ ਸੀ, ਉਹ ਫਿਰ ਦੁਬਾਰੇ ਬਣਾਉਣ ਦਾ ਕਾਰਨ ਇਹੀ ਆ ਵੀ ਨੰਬਰ ਖਰਾਬ ਹੋ ਗਿਆ, ਨੰਬਰ ਖਰਾਬ ਹੋ ਗਿਆ ਹਨਾ।
ਉਹ ਜੀ ਮੇਰਾ ਨੰਬਰ ਖਰਾਬ ਹੋ ਗਿਆ। ਹਾਂ, ਹੁਣ ਜੀ ਤਿੰਨ ਨੰਬਰ ਦਿੰਦੇ ਆ, ਕੋਈ ਤਾਂ ਇਹਨਾਂ ਤੇ ਚੱਲੂਗਾ, ਮੇਨ ਹੀ ਦੇਵਾਂਗੇ ਹੁਣ।
ਠੀਕ ਆ, ਇਹ ਨੰਬਰ ਤਿੰਨੇ ਚੱਲਣਗੇ ਜਾਣੀ।
ਹਾਂ, ਉਹ ਵੀ ਨੰਬਰ ਦੇਊਂਗਾ ਮੈਂ ਜਿਹੜਾ ਪੁਰਾਣਾ ਨੰਬਰ ਹੈਗਾ।
ਠੀਕ ਆ, ਉਹ ਤੁਸੀਂ ਚਲਾ ਲਓਗੇ ਜਾਣੀ।
ਹਾਂ, ਚਲਾ ਲਾਂਗੇ ਉਹ।
ਠੀਕ ਆ, ਤੇ ਬਾਕੀ ਹੋਰ ਵੀ ਨਵੇਂ ਹੋਣਗੇ।
ਹਾਂ, ਹੋਰ ਵੀ ਨਵਾਂ
ਠੀਕ ਹੈ, ਤੇ ਖੋਲ੍ਹਿਓ ਇੱਕ ਵਾਰੀ, ਗੇੜਾ ਦਵਾ ਦਿਓ। ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਤੀ ਆ, ਕਾਰਨ ਤੁਹਾਨੂੰ ਦੱਸ ਹੀ ਦਿੱਤਾ, ਵੀਡੀਓ ਪਹਿਲਾਂ ਪਾਤੀ ਸੀਗੀ ਤੇ ਨੰਬਰ ਖਰਾਬ ਹੋਣ ਦੇ ਕਾਰਨ ਉਸ ਨੰਬਰ ਦੇ ਉੱਤੇ ਕੰਟੈਕਟ ਨਹੀਂ ਹੋਇਆ ਹੈਗਾ, ਤਾਂ ਕਰਕੇ ਦੁਬਾਰੇ ਆਪਾਂ ਵੀਡੀਓ ਬਣਾਉਣ ਲੱਗੇ ਆਂਗੇ। ਤੇ ਝੋਟੀ ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵੀ ਵਧੀਆ ਦੇ ਵਿੱਚ ਹੈਗੀ ਤੇ ਥੋੜ੍ਹੀ ਜਿਹੀ ਸਿੰਗ ਨੂੰ ਪ੍ਰੋਬਲਮ ਜ਼ਰੂਰ ਹੈਗੀ ਆ ਤੇ ਥੋੜ੍ਹੀ ਜਿਹੀ ਲੱਸੀ ਹੈਗੀ। ਤੇ ਕੱਦ ਇਹ ਨਾ ਸਮਝੋ ਵੀ ਆਪਾਂ ਵੀਡੀਓ 'ਚ ਚੰਗਾ ਕਹਿ ਤਾ, ਤੇ ਕਿਉਂਕਿ ਬਾਈ ਦਾ ਆਪਦਾ ਕੱਦ ਬਹੁਤ ਜ਼ਿਆਦਾ ਹੈਗਾ, ਤਾਂ ਕਰਕੇ ਝੋਟੀ ਦਾ ਕੱਦ ਥੋੜ੍ਹਾ ਜਿਹਾ ਛੋਟਾ ਲੱਗਦਾ ਗਾ। ਬਾਈ ਦਾ ਕੱਦ ਛੇ ਫੁੱਟ ਤੋਂ ਵੀ ਉੱਪਰ ਹੈਗਾ ਤੇ ਤਾਂ ਕਰਕੇ ਲੱਗਦਾ। ਤੇ ਆ ਕੇ ਦੇਖਿਓ ਬਾਕੀ ਤੁਸੀਂ। ਬਾਕੀ ਆਪਣਾ ਕੰਮ ਆ ਵੀਡੀਓ ਬਣਾਉਣਾ ਤੇ ਸਾਰੀ ਡਿਟੇਲ ਲੈ ਕੇ ਦੇਣਾ ਤੇ ਤਸੱਲੀ ਤੁਸੀਂ ਕਰਨੀ ਆ, ਉਧਰ ਹੀ ਬੰਦ।
ਇੱਥੇ ਹੀ ਬੰਦ ਨੇ ਸਾਹ।
ਤੇ ਤਸੱਲੀ ਤੁਸੀਂ ਕਰਨੀ ਆ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦੇ ਆ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਕੇ ਤੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਸਾਰੇ ਪੱਖਾਂ ਤੋਂ ਤੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਦੁਬਾਰੇ ਫੇਰ ਤੁਹਾਨੂੰ ਦੱਸਦੇ ਆ ਵੀ ਇਹ ਕੱਟੀ ਆ ਨਾਲ, ਇਹ ਦੇਣੀ ਨਹੀਂ ਗੀ, ਕੱਲੀ ਝੋਟੀ ਦੇਣੀ ਆ, ਪਹਾੜੇ ਤੇ ਮਿਲਦੀ ਆ ਇਹ। ਬਾਕੀ ਬਾਈ ਥਣਾ ਥੁਣਾ ਦੀ ਕਿਵੇਂ ਆ?
ਥਣਾਂ ਦੀ ਠੀਕ ਠਾਕ ਹੈ ਜੀ, ਬਿਲਕੁਲ ਠੀਕ।
ਜਮਾ ਓਕੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਤਸੱਲੀ ਕਰਕੇ ਅਗਲਾ ਲੈ ਜੇ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਤੇ ਬਾਕੀ ਊਂ ਠੰਡੀ ਹੈਗੀ?
ਪੂਰੀ ਵਧੀਆ ਜੀ, ਸੀਲ ਹੈ ਜੀ ਝੋਟੀ, ਕੋਈ ਇਹੋ ਜਿਹੀ ਕੌੜ ਨਹੀਂ ਹੈ ਵੀ ਆਪਾਂ ਕਹੀਏ ਕੌੜ ਬਾਹਲੀ ਹੈ।
ਠੀਕ ਆ, ਵੀ ਉਹੋ ਜਿਹਾ ਕੋਈ ਚੱਕਰ ਨਹੀਂ। ਠੀਕ ਹੈ, ਤੇ ਲਓ ਵੀ ਦੋਸਤੋ, ਡਿਟੇਲ ਤਕਰੀਬਨ ਤੁਹਾਨੂੰ ਆਪਾਂ ਲਈ ਤੀ ਆ ਸਾਰੀ, ਤੇ ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਤੇ ਝੋਟੀ ਨੂੰ ਤੁਸੀਂ ਖਰੀਦ ਸਕਦੇ ਹੋ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਹੈਗੇ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ।